ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਦੇ ਗੋਡੇ, ਮੋਢੇ, ਕਮਰ ਦਰਦ ਔਰ ਸਰਵਾਈਕਲ ਪੇਨ ਹੁੰਦੀ ਰਹਿੰਦੀ ਹੈ ਤੇ ਉਹ ਆਪਣਾ ਇਲਾਜ ਘਰ ਵਿੱਚ ਹੀ ਕਰ ਸਕਦੇ ਆ। ਉਹ ਇਲਾਜ ਕਿਵੇਂ ਕਰਨਾ, ਉਹ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਜਾ ਰਿਹਾ। ਕੋਈ ਰੱਸੀ ਲੈ ਲਓ ਜਾਂ ਕੋਈ ਕੱਪੜਾ ਲੈ ਲਓ, ਜਿਹਨੂੰ ਥੋੜ੍ਹਾ ਜਿਹਾ ਵੱਟ ਦੇ ਕੇ ਤੇ ਆਪਣੀ ਲੱਤ ਨਾਲ ਬੰਨ੍ਹ ਕੇ ਐਕਸਰਸਾਈਜ਼ ਕਰਾ ਰਿਹਾ ਵੀਰ, ਦਿਖਾ ਰਿਹਾ ਤੁਹਾਨੂੰ। ਇਹਦੇ ਨਾਲ ਤੁਸੀਂ ਘਰ ਵਿੱਚ ਹੀ ਬਿਮਾਰੀਆਂ ਠੀਕ ਕਰ ਕਰ ਸਕਦੇ ਹੋ। ਅੱਜ ਕੀ ਆ, ਅੱਜ ਕੱਲ੍ਹ ਕੀ ਆ, ਮਾਡਰਨ ਜ਼ਮਾਨਾ ਹੋਣ ਕਰਕੇ ਲੋਕ ਫਟਾਫਟ ਡਾਕਟਰਾਂ ਕੋਲ ਚਲੇ ਜਾਂਦੇ ਆ, ਡਾਕਟਰ ਐਕਸਰਾ ਲਾਉਂਦੇ ਆ, ਅਲਟਰਾਸਾਊਂਡ ਵਗੈਰਾ ਕਰਦੇ ਆ, ਦਵਾਈਆਂ ਦਿੰਦੇ ਆ, ਐਂਟੀਬਾਇਓਟਿਕ ਹੋ ਗਿਆ, ਪੇਨ ਕਿਲਰ ਹੋ ਗਿਆ, ਤਾਂ ਬਿਮਾਰੀ ਵੱਧਦੀ ਜਾਂਦੀ ਆ, ਕੰਟਰੋਲ ਹੀ ਨਹੀਂ ਹੁੰਦੀ। ਜਦੋਂ ਪੇਨ ਕਿਲਰ ਖਾਣ ਲੱਗ ਪੈਂਦੇ ਆ, ਫਿਰ ਪੇਨ ਕਿਲਰ ਤੋਂ ਬਿਨਾਂ ਸਾਨੂੰ ਆਰਾਮ ਨਹੀਂ ਆਉਂਦਾ। ਜਦ ਪੇਨ ਕਿਲਰ ਖਾਂਦੇ ਰਹਿੰਦੇ ਹਾਂ, ਫਿਰ ਤੇਜ਼ਾਬ ਬਣਨ ਲੱਗ ਪੈਂਦਾ, ਫਿਰ ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਖੜ੍ਹੀਆਂ ਹੋ ਜਾਂਦੀਆਂ। ਸੋ ਤੁਸੀਂ ਘਰ ਵਿੱਚ ਹੀ ਠੀਕ ਹੋਣਾ ਚਾਹੁੰਦੇ ਹੋ ਤਾਂ ਇਹ ਇਲਾਜ ਤੁਹਾਡੇ ਵਾਸਤੇ ਆ, ਤੁਸੀਂ ਇਹ ਘਰ ਬੈਠ ਕੇ ਕਰ ਸਕਦੇ ਹੋ। ਇਸੇ ਵੀਡੀਓ ਤੋਂ ਤੁਸੀਂ ਇਹਨੂੰ ਸੇਵ ਕਰਕੇ ਰੱਖ ਲਓ ਅਤੇ ਇਸ ਤੋਂ ਵੇਖ ਕੇ ਤੁਸੀਂ ਕਰ ਸਕਦੇ ਹੋ ਘਰੇ। ਤੁਹਾਡੇ ਕੰਮ ਆਉਣ ਵਾਲੀ ਵੀਡੀਓ ਹੈ। ਅਤੇ ਇਹ ਤੁਸੀਂ ਨਾਲ ਹੈਲਦੀ ਵਧੀਆ ਚੰਗਾ ਭੋਜਨ ਖਾਓ, ਖੁਰਾਕ ਲਓ ਵਧੀਆ, ਦੁੱਧ, ਦਹੀਂ, ਲੱਸੀ ਪੀਓ, ਡਰਾਈ ਫਰੂਟ ਖਾ ਸਕਦੇ ਹੋ ਤਾਂ ਉਹ ਖਾਓ, ਨਹੀਂ ਇਹਨਾਂ ਜਿਹੜੇ ਨਹੀਂ ਅਫੋਰਡ ਕਰ ਸਕਦੇ ਉਹ ਮੂੰਗਫਲੀ ਵੀ ਖਾ ਸਕਦੇ ਆ, ਸੋਇਆਬੀਨ ਲੈ ਸਕਦੇ ਆ, ਤਾਂ ਹਰੀਆਂ ਸਬਜ਼ੀਆਂ ਆਮ ਆਪਣੇ ਖੇਤਾਂ ਵਿੱਚ ਹੁੰਦੀਆਂ, ਉਹ ਲੈ ਸਕਦੇ ਹੋ ਤੁਸੀਂ। ਅੱਛੀ ਖੁਰਾਕ ਲਓ ਅਤੇ ਨਾਲ ਹੀ ਐਕਸਰਸਾਈਜ਼ ਕਰੋ, ਤੁਸੀਂ ਦਸ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।